ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਸੂਤਰਾਂ ਦੇ ਹਵਾਲੇ ਤੋਂ ਇਹ ਖਬਰ। ਦੱਸ ਦਈਏ ਕਿ ਅੰਮ੍ਰਿਤਸਰ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਫਤਿਹਗੜ੍ਹ ਚੂੜੀਆਂ ਬਾਈਪਾਸ ਚੌਂਕੀ ਤੇ ਸੋ ਗ੍ਰੇਨੇਡ ਹਮਲਾ ਹੋਇਆ। ਦੱਸ ਦਈਏ ਕਿ ਪੁਲ ਦੇ ਉੱਪਰੋਂ ਕਿਸੇ ਵੱਲੋਂ ਗ੍ਰੇਨੇਡ ਸੁੱਟੇ ਜਾਣ ਦਾ ਸ਼ੱਕ ਹੈ। ਸੋ ਬੰਬ ਸੁੱਟਣ ਵਾਲਿਆਂ ਦਾ ਪੁਲਿਸ ਨੇ ਪਿੱਛਾ ਵੀ ਕੀਤਾ ਹੈ। ਸੋ ਫਤਿਹਗੜ੍ਹ ਚੂੜੀਆਂ ਬਾਈਪਾਸ ਚੌਂਕੀ ਤੇ ਇਹ ਗ੍ਰੇਨੇਡ ਹਮਲਾ ਹੋਇਆ, ਚਕਮਾ ਦੇ ਕੇ ਫਰਾਰ ਹੋਣ ਦੇ ਵਿੱਚ ਕਾਮਯਾਬ ਹੋਏ ਨੇ ਮੁਲਜ਼ਮ। ਸੋ ਪੁਲ ਦੇ ਉੱਪਰੋਂ ਕਿਸੇ ਵੱਲੋਂ ਗ੍ਰੇਨੇਡ ਸੁੱਟੇ ਜਾਣ ਦਾ ਸ਼ੱਕ ਹੈ। ਸੋ ਪੁਲਿਸ ਚੌਂਕੀ ਦੇ ਬਾਹਰ ਜਿੱਥੇ ਕਿ ਇਹ ਹਮਲਾ ਕੀਤਾ ਗਿਆ, ਫਤਿਹਗੜ੍ਹ ਚੂੜੀਆਂ ਬਾਈਪਾਸ ਚੌਂਕੀ ਤੇ ਗ੍ਰੇਨੇਡ ਹਮਲਾ ਹੋਇਆ। ਸੋ ਪੁਲ ਦੇ ਉੱਪਰੋਂ ਕਿਸੇ ਵੱਲੋਂ ਗ੍ਰੇਨੇਡ ਸੁੱਟੇ ਜਾਣ ਦਾ ਸ਼ੱਕ ਹੈ। ਬੰਬ ਸੁੱਟਣ ਵਾਲਿਆਂ ਦਾ ਪੁਲਿਸ ਨੇ ਪਿੱਛਾ ਵੀ ਕੀਤਾ ਹੈ। ਫਿਲਹਾਲ ਪੁਲਿਸ ਇਹਨਾਂ ਦੀ ਭਾਲ ਕਰ ਰਹੀ ਹੈ। ਚਕਮਾ ਦੇ ਕੇ ਫਰਾਰ ਹੋਣ ਦੇ ਵਿੱਚ ਕਾਮਯਾਬ ਹੋਏ ਨੇ ਮੁਲਜ਼ਮ। ਅੰਮ੍ਰਿਤਸਰ ਤੋਂ ਇਹ ਖਬਰ, ਜਿੱਥੇ ਕਿ ਪੁਲ ਦੇ ਉੱਪਰੋਂ ਕਿਸੇ ਵੱਲੋਂ ਗ੍ਰੇਨੇਡ ਸੁੱਟੇ ਜਾਣ ਦਾ ਸ਼ੱਕ ਹੈ, ਹਮਲਾ ਕੀਤਾ ਗਿਆ ਹੈ। ਫਤਿਹਗੜ੍ਹ ਚੂੜੀਆਂ ਬਾਈਪਾਸ ਚੌਂਕੀ ਤੇ ਇਹ ਗ੍ਰੇਨੇਡ ਹਮਲਾ ਹੋਇਆ। ਸੋ ਪੁਲ ਦੇ ਉੱਪਰੋਂ ਕਿਸੇ ਵੱਲੋਂ ਗ੍ਰੇਨੇਡ ਸੁੱਟੇ ਜਾਣ ਦਾ ਸ਼ੱਕ ਹੈ ਜਿਹੜਾ ਕਿ ਜਤਾਇਆ ਜਾ ਰਿਹਾ ਹੈ। ਬੰਬ ਸੁੱਟਣ ਵਾਲਿਆਂ ਦਾ ਪੁਲਿਸ ਨੇ ਪਿੱਛਾ ਵੀ ਕੀਤਾ। ਚਕਮਾ ਦੇ ਕੇ ਫਰਾਰ ਹੋਣ ਦੇ ਵਿੱਚ ਕਾਮਯਾਬ ਹੋਏ ਨੇ ਮੁਲਜ਼ਮ। ਫਿਲਹਾਲ ਪੁਲਿਸ ਉਹਨਾਂ ਦੀ ਭਾਲ ਦੇ ਵਿੱਚ ਜੁਟੀ ਹੋਈ ਹੈ। ਸੋ ਪੁਲ ਦੇ ਉੱਪਰੋਂ ਕਿਸੇ ਵੱਲੋਂ ਗ੍ਰੇਨੇਡ ਸੁੱਟਿਆ ਗਿਆ ਪੁਲਿਸ ਚੌਂਕੀ ਦੇ ਬਾਹਰ। ਸੋ ਫਤਿਹਗੜ੍ਹ ਚੂੜੀਆਂ ਬਾਈਪਾਸ ਚੌਂਕੀ ਤੇ ਇਹ ਗ੍ਰੇਨੇਡ ਹਮਲਾ ਹੋਇਆ। ਪੁਲ ਦੇ ਉੱਪਰੋਂ ਕਿਸੇ ਵੱਲੋਂ ਗ੍ਰੇਨੇਡ ਸੁੱਟੇ ਜਾਣ ਦਾ ਸ਼ੱਕ ਜਤਾਇਆ ਜਾ ਰਿਹਾ ਪੁਲਿਸ ਦੇ ਵੱਲੋਂ। ਸੋ ਬੰਬ ਸੁੱਟਣ ਵਾਲਿਆਂ ਦਾ ਪੁਲਿਸ ਦੇ ਵੱਲੋਂ ਪਿੱਛਾ ਵੀ ਕੀਤਾ ਗਿਆ, ਪਰ ਜਿਹੜੇ ਮੁਲਜ਼ਮ ਨੇ ਉਹ ਚਕਮਾ ਦੇ ਕੇ ਭੱਜਣ ਦੇ ਵਿੱਚ ਕਾਮਯਾਬ ਹੋ ਗਏ। ਸੋ ਫਤਿਹਗੜ੍ਹ ਚੂੜੀਆਂ ਬਾਈਪਾਸ ਚੌਂਕੀ ਤੇ ਗ੍ਰੇਨੇਡ ਹਮਲਾ ਹੋਇਆ। ਸੋ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਿ ਇਹ ਹਮਲਾ ਹੋਇਆ। ਪੁਲ ਦੇ ਉੱਪਰੋਂ ਕਿਸੇ ਵੱਲੋਂ ਗ੍ਰੇਨੇਡ ਸੁੱਟਿਆ ਗਿਆ। ਸੋ ਬੰਬ ਸੁੱਟਣ ਵਾਲਿਆਂ ਦਾ ਪੁਲਿਸ ਨੇ ਪਿੱਛਾ ਵੀ ਕੀਤਾ। ਸੋ ਫਿਲਹਾਲ ਜਿਹੜੇ ਕਿ ਮੁਲਜ਼ਮ ਨੇ ਉਹ ਚਕਮਾ ਦੇ ਕੇ ਪੁਲਿਸ ਨੂੰ ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਗਏ। ਸੋ ਅੰਮ੍ਰਿਤਸਰ ਦੇ ਫਤਿਹਗੜ੍ਹ ਚੂੜੀਆਂ ਬਾਈਪਾਸ ਚੌਂਕੀ ਤੇ ਇਹ ਗ੍ਰੇਨੇਡ ਹਮਲਾ ਕੀਤਾ ਗਿਆ ਮੁਲਜ਼ਮਾਂ ਦੇ ਵੱਲੋਂ। ਸੋ ਪੁਲ ਦੇ ਉੱਪਰੋਂ ਕਿਸੇ ਵੱਲੋਂ ਇਹ ਗ੍ਰੇਨੇਡ ਸੁੱਟੇ ਜਾਣ ਦਾ ਸ਼ੱਕ ਹੈ। ਸੋ ਫਿਲਹਾਲ ਪੁਲਿਸ ਦੇ ਵੱਲੋਂ ਉਹਨਾਂ ਦਾ ਪਿੱਛਾ ਵੀ ਕੀਤਾ ਮੁਲਜ਼ਮਾਂ ਦਾ, ਜਿਨ੍ਹਾਂ ਦੇ ਵੱਲੋਂ ਬੰਬ ਸੁੱਟਿਆ ਗਿਆ ਸੀ, ਪਰ ਉਹ ਚਕਮਾ ਦੇ ਕੇ ਭੱਜਣ ਦੇ ਵਿੱਚ ਫਰਾਰ ਹੋ ਗਏ, ਜਿੱਥੇ ਕਿ ਕਾਮਯਾਬ ਰਹੇ ਮੁਲਜ਼ਮ ਭੱਜਣ ਦੇ ਵਿੱਚ। ਫਿਲਹਾਲ ਪੁਲਿਸ ਉਹਨਾਂ ਦੀ ਭਾਲ ਕਰ ਰਹੀ ਹੈ। ਫਤਿਹਗੜ੍ਹ ਚੂੜੀਆਂ ਦੇ ਬਾਈਪਾਸ ਚੌਂਕੀ ਤੇ ਗ੍ਰੇਨੇਡ ਹਮਲਾ ਹੋਇਆ। ਸੋ ਇਸੇ ਖਬਰ ਤੇ ਜਗਜੀਤ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ।
ਸੋ ਜਗਜੀਤ, ਕੀ ਕੁਝ ਹੋਰ ਜਾਣਕਾਰੀ ਮਿਲੀ ਹੈ? ਹਮਲਾ ਹੋਇਆ ਫਤਿਹਗੜ੍ਹ ਚੂੜੀਆਂ ਬਾਈਪਾਸ ਚੌਂਕੀ ਤੇ ਤੇ ਭੱਜਣ ਦੇ ਵਿੱਚ ਵੀ ਫਰਾਰ ਹੋ ਗਏ ਨੇ ਮੁਲਜ਼ਮ। ਸੋ ਪੁਲਿਸ ਦੀ ਗ੍ਰਿਫਤ ਵਿੱਚੋਂ ਭੱਜ ਨਿਕਲੇ ਨੇ। ਕੀ ਕੁਝ ਹੋਰ ਜਾਣਕਾਰੀ ਮੈਂ ਤੁਹਾਡੇ ਕੋਲ?
ਬਿਲਕੁਲ ਪਰਮ, ਜੇ ਗੱਲ ਕਰੀਏ ਪੂਰੇ ਗੱਲ ਕਰੀਏ ਪੰਜਾਬ ਦੀ ਤੇ ਪੰਜਾਬ ਅੰਦਰ ਜਿਹੜਾ ਇਹ ਦਹਿਸ਼ਤ ਦਾ ਮਾਹੌਲ ਫੈਲਿਆ। ਜੇ ਅੰਮ੍ਰਿਤਸਰ ਜ਼ਿਲ੍ਹੇ ਦੀ ਗੱਲ ਕਰੀਏ ਤੇ ਅੰਮ੍ਰਿਤਸਰ 'ਚ ਪਹਿਲਾ ਕੋਈ ਹਮਲਾ ਨਹੀਂ ਹੈਗਾ, ਇਹ ਲਗਾਤਾਰ ਜੇ ਗੱਲ ਕਰੀਏ ਤੇ ਚੌਥਾ ਹਮਲਾ। ਜੇ ਹਮਲਿਆਂ ਦੀ ਸ਼ੁਰੂਆਤ ਕਰੀਏ ਤੇ ਹਮਲੇ ਦੀ ਸ਼ੁਰੂਆਤ ਸਿਰਫ ਪਹਿਲਾਂ ਅਜਨਾਲੇ ਤੋਂ ਹੁੰਦੀ ਹੈ, ਜਿਹੜੀ ਕਿ RDX ਰੱਖੀ ਜਾਂਦੀ ਹੈ। ਉਸ ਤੋਂ ਬਾਅਦ ਜੇ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਵੱਖ-ਵੱਖ ਚੌਂਕੀਆਂ ਉੱਤੇ ਜਿਹੜੇ ਹਮਲੇ ਪਹਿਲਾਂ ਵੀ ਹੋ ਚੁੱਕੇ ਨੇ। ਜੇ ਅੱਜ ਇਹ ਹਮਲੇ ਦੀ ਗੱਲ ਕਰੀਏ ਤੇ ਇਹ ਅੰਮ੍ਰਿਤਸਰ ਫਤਿਹਗੜ੍ਹ ਚੂੜੀਆਂ ਰੋਡ ਬਾਈਪਾਸ ਤੇ ਚੌਂਕੀ ਬਣੀ ਹੋਈ ਹੈ, ਜਿਸ ਦੇ ਉੱਤੇ ਪੁਲ ਦੇ ਉੱਪਰੋਂ ਕੋਈ ਬੰਬਨੁਮਾ ਚੀਜ਼ ਜਾਂ ਆਪਾਂ ਕਹਿ ਸਕਦੇ ਹਾਂ ਗ੍ਰਨੇਡ ਕਹਿ ਸਕਦੇ ਜਿਹੜਾ ਸੁੱਟਿਆ ਗਿਆ ਤੇ ਵੱਡਾ ਧਮਾਕਾ ਹੋਇਆ, ਜਿਸ ਦੇ ਬਾਅਦ ਚ ਧਮਾਕਾ ਹੋਣ ਤੋਂ ਬਾਅਦ ਜਿਹੜੀ ਕਾਫੀ ਉੱਥੇ ਦਹਿਸ਼ਤ ਦਾ ਮਾਹੌਲ ਫੈਲ ਗਿਆ ਤੇ ਚੌਂਕੀ ਦੇ ਵਿੱਚ ਜਿਹੜੇ ਮੁਲਾਜ਼ਮ ਬੈਠੇ ਸੀਗੇ ਉਹ ਉਸ ਚੌਂਕੀ ਨੂੰ ਬੰਦ ਕਰਕੇ, ਉਸ ਚੌਂਕੀ ਚੋਂ ਬੰਦ ਕਰਕੇ ਇੱਥੋਂ ਜਾ ਚੁੱਕੇ ਨੇ। ਜੇ ਗੱਲ ਕਰੀਏ ਲਾਗੇ ਚਾਗੇ ਜਿਹੜੇ ਲੋਕ ਸੀਗੇ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਡਰ ਦਾ ਮਾਹੌਲ ਬਣਿਆ ਹੋਇਆ, ਪਰ ਇਹ ਵੇਖਣ ਵਾਲੀ ਚੀਜ਼ ਹੋਏਗੀ ਕਿ ਲਗਾਤਾਰ ਪੁਲਿਸ ਪ੍ਰਸ਼ਾਸਨ ਜਦੋਂ ਤੱਕ ਵੇਖਣ ਵਾਲੀ ਗੱਲ ਹੁੰਦੀ ਹੈ ਕਿ ਪੁਲਿਸ ਪ੍ਰਸ਼ਾਸਨ ਨੂੰ ਹੀ ਟਾਰਗੇਟ ਬਣਾਇਆ ਜਾ ਰਿਹਾ ਤੇ ਇਸ ਕੰਮ ਵਿੱਚ ਜੇ ਗੱਲ ਕਰੀਏ ਤੇ ਪੁਲਿਸ ਪ੍ਰਸ਼ਾਸਨ ਕਿਤੇ ਨਾ ਕਿਤੇ ਨਾਕਾਮ ਵੀ ਦਿਸ ਰਿਹਾ ਵਾ ਕਿ ਵੱਡੇ ਪੱਧਰ ਤੇ ਪੁਲਿਸ ਦੀਆਂ ਜਿਹੜੀ ਚੌਂਕੀਆਂ ਉੱਤੇ, ਥਾਣਿਆਂ ਉੱਤੇ ਜਿਹੜੇ ਇਹੋ ਜਿਹੇ ਹਮਲੇ ਹੋ ਜਾਣੇ, ਗ੍ਰਨੇਡ ਦੇ ਹਮਲੇ ਹੋ ਜਾਣੇ, ਲਗਾਤਾਰ ਕਾਫੀ ਜਿਹੜੀਆਂ ਇਹੋ ਜਿਹੀਆਂ ਵਾਰਦਾਤਾਂ ਦੀ ਜਿਹੜੀ ਗੱਲ ਕਰੀਏ ਹੁੰਦੀ ਆ ਰਹੀਆਂ। ਤੇ ਪਰ ਅੰਮ੍ਰਿਤਸਰ ਵਿੱਚ ਖਾਸ ਕਰਕੇ ਜਿਹੜੀ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਅੰਮ੍ਰਿਤਸਰ ਦੇ ਵਿੱਚ ਇਹ ਚੌਥਾ ਹਮਲਾ ਹੈ ਜਿਹੜਾ ਉਹ ਹੋ ਚੁੱਕਾ ਵਾ। ਜੇ ਗੱਲ ਕਰੀਏ ਤੇ ਹੁਣ ਵੀ ਜੇ ਅੱਜ ਦੀ ਗੱਲ ਕਰੀਏ ਤੇ ਹੁਣ ਜਿਹੜਾ ਥੋੜੀ ਦੇਰ ਪਹਿਲਾਂ ਜਿਹੜਾ ਇਹ ਹਮਲਾ ਹੋਇਆ, ਪਰ ਸੂਤਰਾਂ ਵੱਲੋਂ ਦੱਸਿਆ ਜਾ ਰਿਹਾ ਕਿ ਇਹ ਪੁਲ ਦੇ ਉੱਪਰੋਂ ਜਿਹੜਾ ਇਹ ਗ੍ਰਨੇਡ ਸੁੱਟਿਆ ਗਿਆ ਸੀਗਾ, ਉਸ ਤੋਂ ਬਾਅਦ ਚ ਪੁਲਿਸ ਵੱਲੋਂ ਉਹ ਦੋਸ਼ੀਆਂ ਦਾ ਜਿਹੜੇ ਹੈਗੇ ਸੀਗੇ ਸ਼ਰਾਰਤੀ ਅਨਸਰ ਸੀਗੇ ਉਹਨਾਂ ਦਾ ਪਿੱਛਾ ਵੀ ਕੀਤਾ ਗਿਆ, ਪਰ ਅਜੇ ਤੱਕ ਕੋਈ ਵੀ ਜਿਹੜੇ ਪੁਲਿਸ ਅਧਿਕਾਰੀ ਨੇ ਉਹ ਬੋਲਣ ਲਈ ਤਿਆਰ ਨਹੀਂ ਹੋ ਰਹੇ, ਇਸ ਬਾਰੇ ਕੋਈ ਵੀ ਜਾਣਕਾਰੀ ਦਿੱਤੀ ਨਹੀਂ ਜਾ ਰਹੀ। ਜੀ ਪਰਮ।
ਜੀ ਬਿਲਕੁਲ, ਇਸ ਤਰ੍ਹਾਂ ਦੀ ਵਾਰ-ਵਾਰ ਵਾਰਦਾਤਾਂ ਜਿਹੜੇ ਕਿ ਹੋ ਰਹੀਆਂ ਨੇ, ਬਾਰ-ਬਾਰ ਇਸ ਤਰ੍ਹਾਂ ਦੇ ਹਮਲੇ ਕੀਤੇ ਜਾ ਰਹੇ ਨੇ। ਪੁਲਿਸ ਪ੍ਰਸ਼ਾਸਨ ਤੇ ਵੀ ਕਾਫੀ ਸਵਾਲ ਖੜੇ ਹੁੰਦੇ ਨੇ ਕਿ ਇਸ ਤਰ੍ਹਾਂ ਦੀਆਂ ਵਾਰਦਾਤਾਂ ਜਿਹੜੀਆਂ ਹੋ ਰਹੀਆਂ ਨੇ ਇਹ ਦਿਖਾਉਂਦੀਆਂ ਨੇ ਕਿ ਇਹਨਾਂ ਮੁਲਜ਼ਮਾਂ ਦੇ ਵਿੱਚ ਪੁਲਿਸ ਦਾ ਕੋਈ ਵੀ ਖੌਫ ਨਹੀਂ ਹੈ।
ਬਿਲਕੁਲ ਪਰਮ, ਦੇਖੋ ਇਹ ਬਿਲਕੁਲ ਦੇਖਣ ਵਾਲੀ ਗੱਲ ਹੈ ਕਿ ਇਸ ਜਿਹੜੇ ਵੱਡੇ ਸਵਾਲ ਨੇ ਉਹ ਪੰਜਾਬ ਪੁਲਿਸ ਤੇ ਉੱਠਦੇ ਨੇ, ਪਰ ਪੁਲਿਸ ਪ੍ਰਸ਼ਾਸਨ ਤੇ ਉੱਠਦੇ ਨੇ ਕਿ ਇੱਕ ਜੇ ਆਮ ਲੋਕ ਕਿੱਥੋਂ ਸੇਫ ਹੋਣਗੇ ਜੇ ਅਜਿਹੇ ਹਮਲੇ ਪੁਲਿਸ ਉੱਤੇ ਹੀ ਹੋਈ ਜਾ ਰਹੇ ਨੇ। ਜੇ ਕਾਫੀ ਵਾਰੀ ਗੱਲ ਕਰੀਏ ਤੇ ਪਹਿਲਾਂ ਤੋਂ ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਕਿ ਪਹਿਲਾਂ ਅਜਨਾਲੇ ਤੋਂ ਸ਼ੁਰੂਆਤ ਹੁੰਦੀ ਆ, ਅਜਨਾਲਾ ਦੇ ਥਾਣੇ ਦੇ ਬਾਹਰ RDX ਰੱਖਿਆ ਜਾਂਦਾ ਅਤੇ ਦੱਸਿਆ ਜਾਂਦਾ ਕਿ RDX ਪਿਆ ਹੋਇਆ, ਪਰ ਪੁਲਿਸ ਨੂੰ ਚਲੋ ਕਾਮਯਾਬੀ ਮਿਲਦੀ ਹੈ ਕਿ ਉਹ RDX ਫੜਦਾ ਨਹੀਂਗਾ, ਪਰ ਉਸ ਨੂੰ ਉਸ ਤਰੀਕੇ ਨਾਲ ਹੀ ਫੜਿਆ ਜਾਂਦਾ ਵਾ, ਮਿਲ ਜਾਂਦਾ ਵਾ। ਪਰ ਉਸ ਤੋਂ ਬਾਅਦ ਚ ਅੰਮ੍ਰਿਤਸਰ ਦੀਆਂ ਤਿੰਨ ਚੌਂਕੀਆਂ ਉੱਤੇ ਜਿਹੜੇ ਹਮਲੇ ਹੋ ਜਾਣੇ ਆ, ਗ੍ਰਨੇਡ ਵਾਰ-ਵਾਰ ਗ੍ਰਨੇਡ ਸੁੱਟੇ ਜਾਣੇ ਆ। ਜੇ ਗੁਮਟਾਲਾ ਚੌਂਕੀ ਦੀ ਗੱਲ ਕਰੀਏ ਉੱਥੇ ਵੀ ਹਮਲਾ ਹੋ ਜਾਂਦਾ। ਜੇ ਅਜਿਹੀਆਂ ਹੋਰ ਵੀ ਚੌਂਕੀਆਂ ਨੇ, ਜਿਸ ਤਰੀਕੇ ਨਾਲ ਅੱਜ ਜਿਹੜੀ ਫਤਿਹਗੜ੍ਹ ਚੂੜੀਆਂ ਬਾਈਪਾਸ ਰੋਡ ਤੇ ਬਣੀ ਹੋਈ ਇਹ ਚੌਂਕੀ ਹੈ ਜਿਸ ਦੇ ਉੱਤੇ ਹਮਲਾ ਹੋਇਆ, ਇਹ ਵੱਡੇ ਸਵਾਲ ਖੜੇ ਹੁੰਦੇ ਨੇ ਪੰਜਾਬ ਪੁਲਿਸ ਤੇ ਕਿ ਲੋਕ ਕਿੱਦਾਂ ਸੇਫ ਹੋਣਗੇ ਜੇ ਪੰਜਾਬ ਪੁਲਿਸ ਹੀ ਸੇਫ ਨਹੀਂ ਹੈਗੀ, ਕਿਉਂਕਿ ਆਪ ਜੇ ਮੁਲਾਜ਼ਮਾਂ ਦੀ ਗੱਲ ਕਰੀਏ ਤਾਂ ਉਹ ਵੀ ਤਾਂ ਇੱਕ ਇਨਸਾਨ ਹੀ ਨੇ ਜਿਹੜੇ ਆਪਣੀਆਂ ਡਿਊਟੀਆਂ ਨਿਭਾ ਰਹੇ ਨੇ ਕਿ ਲੋਕ ਸੁਰੱਖਿਅਤ ਰਹਿਣ ਅਤੇ ਜਿਹੜੇ ਮਾਹੌਲ ਨੇ ਉਹ ਲੋਕਾਂ ਦੇ ਜਿਹੜੇ ਬਾਜ਼ਾਰਾਂ ਦੇ ਮਾਹੌਲ ਨੇ ਉਹ ਸ਼ਾਂਤ ਰੱਖੇ ਜਾਣ, ਲੋਕਾਂ ਨੂੰ ਕਿਤੇ ਆਪਸੀ ਭੇਦਭਾਵ ਜਿਹੜੇ ਆ ਉਹ ਦੂਰ ਕੀਤੇ ਜਾਣ। ਕਿਤੇ ਨਾ ਕਿਤੇ ਲੋਕਾਂ ਦੀ ਸੇਫਟੀ ਵਾਸਤੇ ਪੁਲਿਸਾਂ ਬੈਠੀਆਂ ਹੁੰਦੀਆਂ ਨੇ ਤੇ ਅਜਿਹੇ ਹਮਲੇ ਪੁਲਿਸ ਉੱਤੇ ਹੀ ਹੋਈ ਜਾ ਰਹੇ ਨੇ, ਕਿਤੇ ਨਾ ਕਿਤੇ ਸਵਾਲ ਵੱਡੇ ਖੜੇ ਹੁੰਦੇ ਨੇ। ਜੀ ਪਰਮ।
ਜੀ ਬਿਲਕੁਲ, ਇਸ ਤਰ੍ਹਾਂ ਜਿਹੜੀ ਕਿ ਵਾਰਦਾਤਾਂ ਹੁੰਦੀਆਂ ਨੇ, ਸੋ ਆਸ-ਪਾਸ ਦਾ ਕਿਵੇਂ ਮਾਹੌਲ ਹੈ? ਬਿਲਕੁਲ ਲੋਕ ਜਿਹੜੇ ਕਿ ਦਹਿਸ਼ਤ ਦੇ ਵਿੱਚ ਹੋਣਗੇ ਕਿਉਂਕਿ ਵਾਰ-ਵਾਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋ ਰਹੀਆਂ, ਜਿਵੇਂ ਤੁਸੀਂ ਕਿਹਾ ਕਿ ਚੌਥੀ ਵਾਰ ਇਹ ਹਮਲਾ ਹੋਇਆ, ਪੁਲਿਸ ਪ੍ਰਸ਼ਾਸਨ ਤੇ ਵੀ ਸਵਾਲ ਉੱਠਦੇ ਨੇ। ਫਿਲਹਾਲ ਜਿਹੜੇ ਕਿ ਲੋਕਾਂ ਦਾ ਇਸ ਵੇਲੇ ਕੀ ਕਹਿਣਾ?
ਬਿਲਕੁਲ, ਜੇ ਆਪਾਂ ਗੱਲ ਕਰੀਏ ਪਰ ਲੋਕਾਂ ਦੀ, ਲੋਕ ਜਿਹੜੇ ਨੇ ਲਗਾਤਾਰ ਕਿਤੇ ਨਾ ਕਿਤੇ ਉਸ ਹੁਣ ਇਲਾਕੇ ਤੋਂ ਥੋੜਾ ਲੋਕਾਂ ਨੂੰ ਪਿਛਾਂਹ ਹਟਾ ਦਿੱਤਾ ਗਿਆ, ਪਰ ਕਿਤੇ ਨਾ ਕਿਤੇ ਲੋਕ ਇਸ ਚੀਜ਼ ਲਈ ਦਹਿਸ਼ਤ ਦੇ ਵਿੱਚ ਨੇ ਕਿ ਅਜਿਹੇ ਹਮਲੇ ਹੁੰਦੇ ਹੋ ਰਹੇ ਨੇ ਤੇ ਆਮ ਲੋਕ ਕਿੱਦਾਂ ਸੇਫ ਹੋਣਗੇ। ਪਰ ਆਮ ਲੋਕਾਂ ਦੀ ਗੱਲ ਕਰੀਏ ਤੇ ਆਮ ਲੋਕ ਹੁਣ ਆਪਣੇ ਥੋੜਾ ਘਰਾਂ 'ਚ ਬੈਠ ਕੇ ਥੋੜਾ ਉਹ ਰਸਤੇ ਨੂੰ ਬੰਦ ਕੀਤਾ ਗਿਆ ਵਾ ਹਾਲ ਦੀ ਘੜੀ, ਪਰ ਕਿਤੇ ਨਾ ਕਿਤੇ ਇਹ ਜਿਹੜੇ ਵੱਡੇ ਸਵਾਲ ਖੜੇ ਹੁੰਦੇ ਨੇ ਤੇ ਲੋਕ ਕਿਤੇ ਨਾ ਕਿਤੇ ਚਿੰਤਤ ਨੇ ਇਸ ਚੀਜ਼ ਨੂੰ ਲੈ ਕੇ ਵੀ ਜਿਹੜੇ ਵੱਡੇ ਹਮਲੇ ਪੁਲਿਸ ਉੱਪਰ ਹੀ ਹੁੰਦੇ ਜਾ ਰਹੇ ਨੇ। ਜੀ ਪਰਮ।
ਜੀ ਬਿਲਕੁਲ, ਜਿਹੜੇ ਕਿ ਮੁਲਜ਼ਮ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਭੱਜਣ ਦੇ ਵਿੱਚ ਹਾਲਾਂਕਿ ਉਹ ਫਰਾਰ ਹੋ ਗਏ। ਸੋ ਫਿਲਹਾਲ ਕੁਝ ਸੁਰਾਗ ਮਿਲ ਪਾਇਆ ਕਿ ਕੌਣ ਉਹ ਲੋਕ ਸਨ ਜਾਂ ਫਿਰ ਕਿਸ ਐਂਗਲ ਤੋਂ ਪੁਲਿਸ ਇਸ ਦੇ ਬਾਰੇ ਜਿਹੜੀ ਕਿ ਜਾਂਚ ਕਰ ਰਹੀ ਹੈ, ਕਿਉਂਕਿ ਪਹਿਲਾਂ ਜਿਨ੍ਹਾਂ ਦੇ ਵੱਲੋਂ ਹਮਲਾ ਕੀਤਾ ਗਿਆ ਸੀ, ਇਸ ਦੇ ਬਾਰੇ ਕੁਝ ਜਾਣਕਾਰੀ, ਕੁਝ ਮਿਲ ਪਾਇਆ ਸੁਰਾਗ?
ਬਿਲਕੁਲ ਪਰਮ, ਜਿਸ ਤਰੀਕੇ ਨਾਲ ਹੁਣ ਤੀਕਰ ਜਿਹੜੀ ਗੱਲ ਹੈ ਕਿ ਹੁਣ ਤੀਕਰ ਦੇ ਵਿੱਚ ਜਿਹੜੀ ਵੀ ਪੁਲਿਸ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਕੀਤੀ ਜਾ ਰਹੀ, ਨਾ ਹੀ ਕੁਝ ਬੋਲਿਆ ਜਾ ਰਿਹਾ, ਪਰ ਇਸ ਦੇ ਪੱਕਾ ਹੈਗਾ ਕਿ ਜਿਹੜੇ ਚੌਂਕੀ ਦੇ ਮੁਲਾਜ਼ਮ ਸੀਗੇ ਉਹ ਚੌਂਕੀ ਨੂੰ ਤਾਲਾ ਲਾ ਕੇ ਇੱਥੋਂ ਚਲੇ ਗਏ ਹੋਏ ਨੇ। ਹੁਣ ਬਿਲਕੁਲ ਚੌਂਕੀ ਬਿਲਕੁਲ ਬੰਦ ਆ, ਉਹਨੂੰ ਤਾਲਾ ਲੱਗ ਗਿਆ ਹੋਇਆ ਵਾ, ਪਰ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਇਸ ਲਈ ਬੋਲਣ ਤੇ ਤਿਆਰ ਨਹੀਂਗਾ। ਹਾਲੇ ਤੀਕਰ ਕੋਈ ਵੀ ਜਿਹੜਾ ਅਧਿਕਾਰੀ ਆ ਉਸ ਦੇ ਲਈ ਕੋਈ ਵੀ ਬੋਲ ਦੱਸ ਨਹੀਂ ਰਿਹਾ ਕਿ ਕੀ ਕਾਰਵਾਈ ਕੀਤੀ ਜਾ ਰਹੀ ਹੈ, ਕੌਣ ਸੀਗਾ, ਇਹਦੇ ਬਾਰੇ ਹਾਲੇ ਕੋਈ ਵੀ ਸੁਰਾਗ ਨਹੀਂ ਮਿਲਿਆ। ਇਹ ਥੋੜੇ ਸਮੇਂ ਦੇ ਵਿੱਚ ਹੀ ਜਿਹੜੇ ਪੁਲਿਸ ਦੇ ਉੱਚ ਅਧਿਕਾਰੀ ਆਉਣਗੇ ਉਹਨਾਂ ਵੱਲੋਂ ਹੀ ਦੱਸਿਆ ਜਾਏਗਾ ਵੀ ਇਹ ਕੌਣ ਸੀਗੇ ਤੇ ਉਹਨਾਂ ਦਾ ਕੀ ਮਕਸਦ ਸੀਗਾ ਇੱਥੇ ਜਿਹੜਾ ਗ੍ਰਨੇਡ ਸੁੱਟਣ ਦਾ। ਜੀ ਪਰਮ।
ਜੀ ਬਿਲਕੁਲ ਜਗਜੀਤ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ। ਸੋ ਫਿਲਹਾਲ ਜਿਹੜੀ ਕਿ ਪੁਲਿਸ ਜਾਂਚ ਕਰ ਰਹੀ ਹੈ ਫਤਿਹਗੜ੍ਹ ਚੂੜੀਆਂ ਦੇ ਵਿੱਚ ਜਿੱਥੇ ਕਿ ਇਹ ਹਮਲਾ ਹੋਇਆ, ਬੰਬ ਸੁੱਟਿਆ ਗਿਆ, ਬੰਬ ਸੁੱਟਣ ਵਾਲਿਆਂ ਦਾ ਪੁਲਿਸ ਨੇ ਪਿੱਛਾ ਵੀ ਕੀਤਾ ਪਰ ਉਹ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋਣ 'ਚ ਕਾਮਯਾਬ ਹੋ ਗਏ ਮੁਲਜ਼ਮ। ਫਿਲਹਾਲ ਜਿੱਥੇ ਕਿ ਉਹ ਉਸ ਜਗ੍ਹਾ ਤੇ ਆਸ-ਪਾਸ ਦਹਿਸ਼ਤ ਦਾ ਕਾਫੀ ਮਾਹੌਲ ਹੈ ਤੇ ਕਾਫੀ ਜਿਹੜੇ ਕਿ ਪੁਲਿਸ ਪ੍ਰਸ਼ਾਸਨ ਤੇ ਵੀ ਸਵਾਲ ਉਠਾਏ ਜਾ ਰਹੇ ਨੇ, ਕਿਉਂਕਿ ਵਾਰ-ਵਾਰ ਇਸ ਤਰ੍ਹਾਂ ਦੀਆਂ ਵਾਰ